ਲੈ ਕੇ ਚੱਲੀਏ, ਤਾਂ ਜੋ ਪੰਜਾਬ ਦੀ ਯਾਤਰਾ ਜਿਹੜੀ ਆ, ਪੰਜਾਬ ਦੇ ਲੋਕਾਂ ਦੇ ਵਿੱਚ ਅਵੇਅਰਨੈਸ ਆਵੇ ਔਰ ਰਾਮਚੰਦਰ ਭਗਵਾਨ ਦੀ ਸੋਚ ਤੇ ਪਹਿਰਾ ਦਈਏ ਔਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਸੋਚ ਤੇ ਪਹਿਰਾ ਦਈਏ, ਜਿੱਥੇ ਸਾਰੇ ਭਾਰਤ ਦੇ ਲੋਕ ਇਕੱਠੇ ਰਹਿ ਸਕਣ। ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਸਿਮਰਨਜੀਤ ਸਿੰਘ ਮਾਨ ਤੇ ਉਹਨਾਂ ਕਾਤਲਾਂ ਦੇ ਭਾਈਆਂ ਦੇ ਨਾਲ ਬੈਠ ਕੇ, ਔਰ ਦੂਜੇ ਪਾਸੇ ਡਿਬਰੂਗੜ੍ਹ ਦੀ ਜਨਤਾ ਜਿਹੜੀ ਉੱਥੇ ਬੈਠੀ ਆ ਡੱਕੀ ਹੋਈ ਜਿਹੜੀ ਅੰਦਰ ਜੇਲ੍ਹ ਦੇ, ਉਹਨਾਂ ਦੇ ਸਮਰਥਕ ਕਿਵੇਂ ਗੁੰਮਰਾਹ ਕਰ ਰਹੇ ਨੇ। ਅੱਜ ਉਹ ਲੋਕ ਖਾਲਸਾ ਰਾਜ ਦੀ ਗੱਲ ਕਰ ਰਹੇ ਨੇ, ਇਹ ਕਾਤਲ ਲੋਕ ਖਾਲਸਾ ਰਾਜ ਦੀ ਗੱਲ ਕਰਨਗੇ? ਇਹ ਉਹ ਲੋਕ ਨੇ, ਸਿਮਰਨਜੀਤ ਸਿੰਘ ਮਾਨ ਨੂੰ ਥੋੜੀ ਸਮਝਣ ਦੀ ਲੋੜ ਆ। ਇਹ ਉਹ ਬੰਦਾ ਹੈ ਜਿਸ ਨੇ ਪਿਛਲੇ ਆਪਣੇ ਜੀਵਨ ਦੇ ਵਿੱਚ ਪੰਜਾਬ ਦੇ ਕਿੰਨੇ ਪੁੱਤ ਮਰਾਏ ਨੇ, ਤੁਸੀਂ ਸਾਰੇ ਜਾਣਦੇ ਹੋ। ਜਦੋਂ ਵੀ ਇਸ ਨੂੰ ਪਤਾ ਲੱਗੇ ਕਿ ਮੇਰਾ ਕੱਦ ਛੋਟਾ ਹੋ ਰਿਹਾ ਤੇ ਦੂਜੇ ਦਾ ਕੱਦ ਵੱਡਾ ਹੋ ਰਿਹਾ, ਤੇ ਉਹ ਵਿਅਕਤੀ ਇਸ ਧਰਤੀ ਤੇ ਨਹੀਂ ਰਹਿੰਦਾ। ਜਿਵੇਂ ਤੁਸੀਂ ਦੇਖੋ ਕਿ ਦੀਪ ਸਿੱਧੂ ਨੇ ਜਦੋਂ ਗੱਲ ਕੀਤੀ, ਇਹਦੀ ਸੋਚ ਦੇ ਨਾਲ ਚੱਲਿਆ। ਜਦੋਂ ਸਿਮਰਨਜੀਤ ਸਿੰਘ ਮਾਨ ਨੂੰ ਪਤਾ ਲੱਗਿਆ ਕਿ ਦੀਪ ਸਿੱਧੂ ਦਾ ਕੱਦ ਵੱਡਾ ਹੋਣ ਲੱਗ ਗਿਆ, ਤੇ ਦੀਪ ਸਿੱਧੂ ਦੁਨੀਆ 'ਚ ਨਹੀਂ ਰਿਹਾ। ਸੇਮ ਲਾਈਕ this, ਦੂਜੇ ਪਾਸੇ ਜਦੋਂ ਮੂਸੇਵਾਲੇ ਨੇ ਕਿਹਾ ਕਿ ਅਸੀਂ ਸਿਮਰਨਜੀਤ ਸਿੰਘ ਮਾਨ ਦਾ ਸਾਥ ਦੇਵਾਂਗੇ, ਉਹਦੀ ਵਿਚਾਰਧਾਰਾ ਦੀ ਗੱਲ ਕੀਤੀ, ਜਦੋਂ ਉਹਨੇ ਖਾੜਕੂਵਾਦ ਦੀ ਗੱਲ ਕੀਤੀ, ਅੱਤਵਾਦੀਆਂ ਦੀ ਗੱਲ ਕੀਤੀ, ਉਹਦਾ ਕੱਦ ਵੱਡਾ ਹੋਣ ਲੱਗਿਆ। ਜਦੋਂ ਸਿਮਰਨਜੀਤ ਸਿੰਘ ਮਾਨ ਦਾ ਕੱਦ ਛੋਟਾ ਹੋਣ ਲੱਗਿਆ, ਤਾਂ ਮੂਸੇਵਾਲ ਵੀ ਪੰਜਾਬ 'ਚ ਨਹੀਂ ਰਿਹਾ, ਉਹ ਵੀ ਸਾਡੀ ਦੁਨੀਆ ਦੇ ਵਿੱਚ ਨਹੀਂ ਰਿਹਾ। ਸੋ ਅੱਜ ਸਿਮਰਨਜੀਤ ਸਿੰਘ ਮਾਨ ਨੂੰ ਜਦੋਂ ਲੱਗਦਾ ਹੈ ਕੋਈ ਮੇਰਾ ਕੱਦ ਛੋਟਾ ਹੋ ਰਿਹਾ, ਤੇ ਦੂਜੇ ਬੰਦੇ ਦੇ ਨਾਲ ਬੈਠ ਕੇ ਉਹਨੂੰ ਛੋਟਾ ਕਰਨ ਦਾ ਇਹ ਪੂਰਾ ਪ੍ਰਯਤਨ ਕਰਦਾ। ਇਹ ਹਮੇਸ਼ਾ ਅੱਜ ਜਿੱਥੇ ਖਾਲਿਸਤਾਨ ਦੀ ਗੱਲ ਕਰਦੇ, ਇਹਨਾਂ ਨੇ ਸ਼ਬਦ ਬਦਲ ਲਏ, ਖਾਲਸਾ ਰਾਜ। ਖਾਲਸਾ ਰਾਜ ਕੋਈ ਵੀ ਅਜਿਹਾ ਵਿਅਕਤੀ ਮੈਨੂੰ ਪੰਜਾਬ 'ਚ ਨਜ਼ਰ ਨਹੀਂ ਆ ਰਿਹਾ ਜਿਹੜਾ ਖਾਲਸਾ ਰਾਜ ਦੀ ਗੱਲ ਕਰਦਾ ਹੋਵੇ। ਇਹ ਸਾਰੇ ਖਾਲਿਸਤਾਨੀ ਰਾਜ ਦੀ ਗੱਲ ਕਰਦੇ ਨੇ, ਕਿਉਂਕਿ ਇਹ ਉਹ ਲੋਕ ਨੇ ਜਿਹੜੇ ਗਰੀਬ ਲੋਕਾਂ ਨੂੰ ਉਰੇ ਰੇਹੜੀਆਂ ਵਾਲੇ ਨੂੰ ਭਜਾ ਰਹੇ ਸੀਗੇ। ਇਹ ਉਹੀ ਲੋਕ ਨੇ ਜਿਹੜੇ ਯੂਪੀ ਬਿਹਾਰ ਦੇ ਲੋਕਾਂ ਨੂੰ ਜਬਰੀ ਉਰੇ ਤੇ ਭਜਾਉਂਦੇ ਨੇ, ਉਹਨਾਂ ਦਾ ਕਾਰੋਬਾਰ ਹਥਿਆਣਾ ਚਾਹੁੰਦੇ ਨੇ। ਇਹ ਉਹੀ ਲੋਕ ਨੇ ਜਿਨ੍ਹਾਂ ਨੇ ਬੇਅਦਬੀਆਂ ਦੇ ਨਾਮ ਤੇ ਬੇਅੰਤ ਜਿਹੜੇ ਨੇ ਨੋਟ ਇਕੱਠੇ ਕੀਤੇ ਨੇ, ਬੇਅੰਤ ਸਿਆਸਤ ਕੀਤੀ ਆ। ਇਹ ਉਹੀ ਲੋਕ ਨੇ ਜਿਨ੍ਹਾਂ ਨੇ ਜਿਹੜੇ ਖਾੜਕੂ ਸਾਡੇ ਅੱਤਵਾਦੀ ਲੋਕ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਛੁਡਾਉਣ ਵਾਸਤੇ ਰਾਜਨੀਤੀ ਕਰਦੇ ਨੇ। ਮੈਂ ਪੰਜਾਬ ਦੀ ਜਨਤਾ ਨੂੰ, ਉਸ ਸਨਾਤਨੀ ਨੂੰ, ਉਹਨਾਂ ਹਿੰਦੂ ਭੈਣ ਭਾਈਆਂ ਨੂੰ ਗੱਲ ਕਰਦਾ, ਜਦੋਂ ਤੁਹਾਡੇ ਰਾਮ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਸੀ, ਉਦੋਂ ਇਹ ਲੋਕ ਕਿੱਥੇ ਮਰ ਗਏ ਸੀਗੇ? ਜਦੋਂ ਪ੍ਰਾਣ ਪ੍ਰਤਿਸ਼ਠਾ ਸੀ, ਉਦੋਂ ਜਥੇਦਾਰ, ਉਦੋਂ ਦਮਦਮੀ ਟਕਸਾਲ ਦੇ ਜਿਹੜੇ ਨੁਮਾਇੰਦੇ ਨੇ, ਉਹ ਅਯੋਧਿਆ ਕਿਉਂ ਨਹੀਂ ਗਏ? ਅੱਜ ਇਹਨਾਂ ਨੂੰ ਸਿਆਸਤ ਕਰਨੀ ਆ। ਇਹਨਾਂ ਨੇ ਆਪਣੇ ਆਪਣੇ ਲੋਕ ਕਿਸੇ ਟੇਢੇ ਢੰਗ ਦੇ ਨਾਲ ਹਿੰਦੂਆਂ ਨੂੰ ਖੁਸ਼ ਕਰਨ ਵਾਸਤੇ, ਸਨਾਤਨੀਆਂ ਨੂੰ ਖੁਸ਼ ਕਰਨ ਵਾਸਤੇ, ਸਰਕਾਰਾਂ ਨੂੰ ਖੁਸ਼ ਕਰਨ ਵਾਸਤੇ ਪੂਰੇ ਐਫਰਟਸ ਲਗਾ ਰਹੇ ਨੇ।
ਪਰ ਪੰਜਾਬ ਦੀ ਜਨਤਾ ਜਾਣਦੀ ਆ ਕਿ ਅਸੀਂ ਭਿੰਡਰਾਂ ਵਾਲੇ ਦੀ ਸੋਚ ਤੇ ਕਦੇ ਵੀ ਨਾਲ ਚੱਲਣ ਵਾਲੇ ਲੋਕ ਨਹੀਂ ਆ। ਪੰਜਾਬ ਦਾ ਹਿੰਦੂ ਦੁਬਾਰਾ ਆਪਣੀਆਂ ਸ਼ਾਮ ਨੂੰ ਦੁਕਾਨਾਂ ਬੰਦ ਕਰਨੀਆਂ ਨਹੀਂ ਚਾਹੁੰਦਾ। ਪੰਜਾਬ ਦਾ ਹਿੰਦੂ ਦੁਬਾਰਾ ਆਪਣਾ ਕਤਲੇਆਮ ਨਹੀਂ ਚਾਹੁੰਦਾ। ਇਸ ਗੱਲ ਕਰਕੇ ਇਹ ਅੱਤਵਾਦੀ ਲੋਕ ਨੇ, ਇਹਨਾਂ ਦੀ ਵਿਚਾਰਧਾਰਾ ਜਿਹੜੀ ਹੈ ਹਮੇਸ਼ਾ ਕੱਟੜਪੰਥੀ ਰਹੀ ਆ, ਪੰਜਾਬ ਨੂੰ ਤੋੜਨ ਦੀ ਰਹੀ ਆ, ਪੰਜਾਬ ਨੂੰ ਅੱਗ ਲਾਉਣ ਦੀ ਰਹੀ ਆ। ਇਹ ਜਿਹੜੇ ਸਿਮਰਨਜੀਤ ਸਿੰਘ ਨਾਲ ਦੇ ਨਾਲ ਬੈਠੇ ਲੋਕ ਨੇ, ਇਹ ਕਾਤਲਾਂ ਦੇ ਪਰਿਵਾਰ ਦੇ ਲੋਕ ਨੇ। ਇਹਨਾਂ ਨੂੰ ਜਿਹੜੇ ਅਪਰਾਧੀ ਲੋਕ ਨੇ, ਜਿਹੜੇ ਕਾਨੂੰਨ ਨੂੰ ਹੱਥ ਵਿੱਚ ਲੈਂਦੇ ਨੇ, ਉਹਨਾਂ ਦੇ ਨਾਲ ਪੰਜਾਬ ਦੀ ਜਨਤਾ ਕਦੇ ਨਾ ਖੜੇ, ਕਿਉਂਕਿ ਗਰੀਬ ਲੋਕਾਂ ਦੀ ਇਹਨਾਂ ਨੇ ਕਦੇ ਗੱਲ ਨਹੀਂ ਕਿਹਾ। ਸਿਮਰਨਜੀਤ ਸਿੰਘ ਮਾਨ ਤੇ ਹੋਰ ਜਿੰਨੇ, ਚਾਹੇ ਅੰਮ੍ਰਿਤਪਾਲ ਹੋਵੇ, ਅਦਰ ਕੱਟੜਪੰਥੀ ਲੋਕ ਨੇ, ਕਿਆ ਉਹਨਾਂ ਨੂੰ ਐਸਸੀ ਬੀਸੀ ਕਦੇ ਵੀ ਨਜ਼ਰ ਆਏ? ਕਦੇ ਉਹਨਾਂ ਨੇ ਕਦੇ ਗੁਰੂ ਰਵਿਦਾਸ ਨੂੰ ਗੁਰੂ ਰਵਿਦਾਸ ਨਹੀਂ ਕਹਿਣਾ, ਕਦੇ ਉਹਨਾਂ ਨੇ ਗੁਰੂ ਬਾਲਮੀਕ ਨੂੰ ਗੁਰੂ ਬਾਲਮੀਕ ਭਗਵਾਨ ਨਹੀਂ ਕਹਿਣਾ। ਇਹ ਉਹ ਲੋਕ ਨੇ ਜਿਹੜੇ ਹਮੇਸ਼ਾ ਰਾਮਚੰਦਰ ਭਗਵਾਨ ਨੂੰ ਮੰਨਦੇ ਨਹੀਂ ਹੈਗੇ। ਇਹ ਲੋਕ ਰਾਮ ਮਹਾਰਾਜ ਜੀ ਦੀ ਗੱਲ ਨਹੀਂ ਕਰਦੇ। ਇਹ ਕ੍ਰਿਸ਼ਨ ਨੂੰ ਨਿੰਦਣ ਵਾਲੇ ਲੋਕ ਨੇ, ਇਹ ਸਾਡੇ ਤਿਉਹਾਰਾਂ ਨੂੰ ਨਿੰਦਣ ਵਾਲੇ ਲੋਕ ਨੇ, ਇਹ ਦੀਵਾਲੀ ਨੂੰ ਵੀ ਨਿੰਦਣ ਵਾਲੇ ਲੋਕ ਨੇ। ਤੁਸੀਂ ਦੇਖਿਆ ਕਿ ਪੰਜਾਬ ਦੇ ਵਿੱਚ ਇਹਨਾਂ ਲੋਕਾਂ ਨੇ ਕਿੰਨਾ ਗੁੰਡਾਗਰਦੀ ਫੈਲਾਈ ਆ। ਅਸੀਂ ਪੰਜਾਬ ਨੂੰ ਬਚਾ ਕੇ ਰੱਖੀਏ, ਪੰਜਾਬ ਨੂੰ ਕਿਸੇ ਦੀ ਨਜ਼ਰ ਨਾ ਲੱਗੇ, ਇਹਨਾਂ ਅੱਤਵਾਦੀ ਗੁੰਡੇ ਲੋਕਾਂ ਤੋਂ ਪੰਜਾਬ ਨੂੰ ਬਚਾਈਏ। ਅਸੀਂ ਪੰਜਾਬ ਦੇ ਵਿੱਚ ਇੱਕ ਐਸੀ ਸਰਕਾਰ ਲਿਆਈਏ ਜੋ ਸਾਂਝੀ ਵਾਰਤਾ ਦੀ ਗੱਲ ਕਰਦੀ ਹੋਵੇ, ਜੋ ਰਾਸ਼ਟਰ ਦੀ ਗੱਲ ਕਰਦੀ ਹੈ, ਜੋ ਭਾਰਤ ਦੀ ਗੱਲ ਕਰਦੀ, ਜੋ ਅਖੰਡ ਭਾਰਤ ਦੀ ਗੱਲ ਕਰਦੀ ਹੈ, ਜੋ ਖਾਲਿਸਤਾਨ ਦੇ ਅਗੇਂਸਟ ਲੜਦੀ ਹੈ, ਜੋ ਭਿੰਡਰਾਂ ਵਾਲੇ ਦੀ ਸੋਚ ਤੇ ਪਹਿਰਾ ਨਹੀਂ ਦਿੰਦੀ। ਇਹ ਸਾਰੇ ਲੋਕ ਨੇ ਕਿੱਥੇ ਤੇ ਹਥਿਆਰ ਲੈ ਕੇ ਆਏ ਸੀ, ਕਿੱਥੋਂ ਹਥਿਆਰ ਇਹਨਾਂ ਨੇ ਲੈ ਕੇ ਆਏ ਨੇ, ਕਿਹਨਾਂ ਲੋਕਾਂ ਤੇ ਚਲਾਏ ਨੇ, ਤੁਸੀਂ ਭਲੀ ਭਾਂਤੀ ਜਾਣਦੇ ਹੋ। ਮੈਂ ਪੰਜਾਬ ਦੀ ਉਹਨਾਂ ਆਰਮੀ ਨੂੰ ਗੱਲ ਕਰਾਂਗਾ, ਮੈਂ ਪੰਜਾਬ ਪੁਲਿਸ ਨੂੰ ਵੀ ਬੇਨਤੀ ਕਰਦਾ, ਪੰਜਾਬ ਸਰਕਾਰਾਂ ਨੂੰ, ਹਰ ਉਸ ਰਾਜਨੀਤਿਕ ਸਰਕਾਰਾਂ ਨੂੰ ਬੇਨਤੀ ਕਰਦਾ, ਅਸੀਂ ਪੰਜਾਬ ਨੂੰ ਇਹਨਾਂ ਲੋਕਾਂ ਦੇ, ਖਾਲਿਸਤਾਨੀਆਂ ਦੇ ਹੱਥ ਨਹੀਂ ਚੜ੍ਹਨ ਦੇਣਾ। ਦੂਜੇ ਪਾਸੇ ਇਹਨਾਂ ਜਥੇਦਾਰ ਜਿਹੜੇ ਅਕਾਲੀ ਦਲ ਦੇ ਜਿੰਨੇ ਵੀ ਜਥੇਦਾਰ ਨੇ, ਅਕਾਲੀ ਦਲ ਦੇ ਮੰਨਣ ਵਾਲੇ ਲੋਕ ਨੇ, ਇੱਕ ਵੀ ਵਿਅਕਤੀ ਪ੍ਰਾਣ ਪ੍ਰਤਿਸ਼ਠਾ ਤੇ ਅਯੋਧਿਆ ਰਾਮ ਮੰਦਿਰ ਦੇ ਪ੍ਰੋਗਰਾਮ ਵਿੱਚ ਨਹੀਂ ਗਿਆ। ਇਹਨਾਂ ਦਾ ਕੋਈ ਦੇਣ ਨਹੀਂ ਹੈ। ਇਹਨੂੰ ਗੱਲ ਨੂੰ ਤੁਸੀਂ ਹਿੰਦੂਆਂ ਨੇ ਭੁੱਲਣਾ ਨਹੀਂ, ਉਹਨਾਂ ਸਨਾਤਨੀਆਂ ਨੇ ਭੁੱਲਣਾ ਨਹੀਂ। ਅੱਜ ਮੌਕਾ ਆ ਗਿਆ, ਸਾਨੂੰ ਆਪਣੇ ਧਰਮ ਦੇ ਨਾਲ ਖੜਨ ਦੀ ਲੋੜ ਆ, ਸਾਨੂੰ ਆਪਣੇ ਧਾਰਮਿਕ ਨੇਤਾ ਦੇ ਨਾਲ ਖੜਨ ਦੀ ਲੋੜ ਆ ਤੇ ਬੇਨਤੀ ਕਰਦਾ ਕਿ ਪੰਜਾਬ ਨੂੰ ਇਹਨਾਂ ਅੱਤਵਾਦੀਆਂ ਤੋਂ ਬਚਾ ਲਓ। ਇਹ ਖਾਲਸਾ ਰਾਜ ਨਹੀਂ, ਇਹ ਖਾਲਿਸਤਾਨ ਦੀ ਗੱਲ ਕਰਦੇ ਨੇ, ਇਹਨਾਂ ਦੇ ਸ਼ਬਦਾਂ ਦੀ ਹੇਰ ਫੇਰ ਹੈ। ਸੋ ਇਹਨਾਂ ਦੇ ਚੱਕਰਾਂ 'ਚ ਨਾ ਪੈ ਜਾਓ। ਖਾਸ ਕਰ ਮੈਂ ਗਰੀਬ ਦਬੇ ਕੁਚਲੇ ਲੋਕਾਂ ਨੂੰ ਕਹਾਂ, ਮੈਂ ਉਹਨਾਂ ਹਿੰਦੂਆਂ, ਬ੍ਰਾਹਮਣਾਂ ਨੂੰ, ਰਾਜਪੂਤਾਂ ਨੂੰ ਕਹਾਂਗਾ। ਬਹੁਤ ਸਾਰੇ ਰਾਜਪੂਤ ਇਹਨਾਂ ਖਾਲਿਸਤਾਨੀਆਂ ਦੇ ਨਾਲ ਚੱਲਦੇ ਨੇ, ਬਹੁਤ ਸਾਰੇ ਰਾਜਪੂਤ ਅੱਜ ਖਾਲਿਸਤਾਨ ਦੇ ਲੋਕਾਂ ਨੂੰ ਖੁਸ਼ ਕਰਨ ਦੀ ਵੀ ਗੱਲ ਕਰਦੇ ਨੇ। ਬੜੇ ਰਾਜਪੂਤ ਅਜਿਹੇ ਨੇ ਜਿਹੜੇ ਦੇਸ਼ ਦੇ ਵਾਸਤੇ ਅੱਜ ਵੀ ਕੁਰਬਾਨ ਹੋਣ ਨੂੰ ਤਿਆਰ ਨੇ। ਬਹੁਤ ਸਾਰੇ ਰਾਜਪੂਤ ਭਰਾ ਅਜਿਹੇ ਨੇ ਜਿਹੜੇ ਇਕੱਲੀ ਸਨਾਤਨ ਦੀ ਗੱਲ ਕਰਦੇ ਨੇ, ਰਾਮਚੰਦਰ ਭਗਵਾਨ ਦੀ ਗੱਲ ਕਰਦੇ ਨੇ। ਉਹ ਕਦੇ ਇਹਨਾਂ ਟਕਸਾਲਾਂ ਦੇ ਮਗਰ ਨਹੀਂ ਚੱਲਦੇ। ਉਹਨਾਂ ਰਾਜਪੂਤ ਭਾਈਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਅੱਜ ਪੰਜਾਬ ਨੂੰ ਲੋੜ ਹੈ ਆਪਾਂ ਨੂੰ ਇੱਕ ਸਾਂਝਾ ਰਾਸ਼ਟਰ ਬਣਾਉਣ ਦੀ, ਭਾਰਤ ਦੀ ਗੱਲ ਕਰਨ ਦੀ, ਸਾਨੂੰ ਗਊ ਮਾਤਾ ਦੀ ਗੱਲ ਕਰਨ ਦੀ ਲੋੜ ਹੈ। ਅੱਜ ਧਰਤੀ ਮਾਤਾ ਨੂੰ ਤੁਹਾਡੇ ਦੀ ਲੋੜ ਹੈ, ਕਿਉਂਕਿ ਤੁਸੀਂ ਇਸ ਧਰਤੀ ਮਾਤਾ ਦੇ ਸਪੂਤ ਹੋ, ਤੁਹਾਡੀਆਂ ਕੁਰਬਾਨੀਆਂ ਬਹੁਤ ਨੇ। ਅੱਜ ਇਹਨਾਂ ਕੱਟੜਪੰਥੀ ਲੋਕਾਂ ਦੇ ਅਗੇਂਸਟ ਖੁੱਲ੍ਹ ਕੇ ਬੋਲੀਏ ਤਾਂ ਜੋ ਸਾਡੀ ਪੰਜਾਬ ਦੀ ਜਨਤਾ ਜਾਗ ਚੁੱਕੇ, ਕਿਉਂਕਿ ਇਹ ਦੇਖੋ ਅੱਤਵਾਦੀ ਲੋਕ ਇਕੱਠੇ ਹੋਣ ਲੱਗੇ ਨੇ ਤੇ ਅਸੀਂ ਸਨਾਤਨੀ ਕਦੋਂ ਇਕੱਠੇ ਹੋਵਾਂਗੇ, ਕਦੋਂ ਅਸੀਂ ਵੰਡੀ ਜਾਵਾਂਗੇ, ਕਦੋਂ ਅਸੀਂ ਇਹਨਾਂ ਤੋਂ ਡਰੀ ਜਾਵਾਂਗੇ? ਹੁਣ ਡਰਨ ਦੀ ਲੋੜ ਨਹੀਂ। ਆਪਾਂ ਇੱਕ ਵੱਡਾ ਪ੍ਰੋਗਰਾਮ ਉਲੀਕੀਏ, ਇੱਕ ਭਗਵਾਂ ਰੈਲੀ ਆਪਾਂ ਲੈ ਕੇ ਚੱਲੀਏ ਤਾਂ ਜੋ ਪੰਜਾਬ ਦੀ ਯਾਤਰਾ ਜਿਹੜੀ ਆ, ਪੰਜਾਬ ਦੇ ਲੋਕਾਂ ਦੇ ਵਿੱਚ ਅਵੇਅਰਨੈਸ ਆਵੇ ਔਰ ਰਾਮਚੰਦਰ ਭਗਵਾਨ ਦੀ ਸੋਚ ਤੇ ਪਹਿਰਾ ਦਈਏ ਔਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਸੋਚ ਤੇ ਪਹਿਰਾ ਦਈਏ, ਜਿੱਥੇ ਸਾਰੇ ਭਾਰਤ ਦੇ ਲੋਕ ਇਕੱਠੇ ਰਹਿ ਸਕਣ। ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਸਿਮਰਨਜੀਤ ਸਿੰਘ ਮਾਨ ਤੇ ਉਹਨਾਂ ਕਾਤਲਾਂ ਦੇ ਭਾਈਆਂ ਦੇ ਨਾਲ ਬੈਠ ਕੇ, ਔਰ ਦੂਜੇ ਪਾਸੇ ਡਿਬਰੂਗੜ੍ਹ ਦੀ ਜਨਤਾ ਜਿਹੜੀ ਉੱਥੇ ਬੈਠੀ ਆ ਡੱਕੀ ਹੋਈ ਜਿਹੜੀ ਅੰਦਰ ਜੇਲ੍ਹ ਦੇ, ਉਹਨਾਂ ਦੇ ਸਮਰਥਕ ਕਿਵੇਂ ਗੁੰਮਰਾਹ ਕਰ ਰਹੇ ਨੇ। ਅੱਜ ਉਹ ਲੋਕ ਖਾਲਸਾ ਰਾਜ ਦੀ ਗੱਲ ਕਰ ਰਹੇ ਨੇ, ਇਹ ਕਾਤਲ ਲੋਕ ਖਾਲਸਾ ਰਾਜ ਦੀ ਗੱਲ ਕਰਨਗੇ? ਇਹ ਉਹ ਲੋਕ ਨੇ, ਸਿਮਰਨਜੀਤ ਸਿੰਘ ਮਾਨ ਨੂੰ ਥੋੜੀ ਸਮਝਣ ਦੀ ਲੋੜ ਆ। ਇਹ ਉਹ ਬੰਦਾ ਹੈ ਜਿਸ ਨੇ ਪਿਛਲੇ ਆਪਣੇ ਜੀਵਨ ਦੇ ਵਿੱਚ ਪੰਜਾਬ ਦੇ ਕਿੰਨੇ ਪੁੱਤ ਮਰਾਏ ਨੇ, ਤੁਸੀਂ ਸਾਰੇ ਜਾਣਦੇ ਹੋ। ਜਦੋਂ ਵੀ ਇਸ ਨੂੰ ਪਤਾ ਲੱਗੇ ਕਿ ਮੇਰਾ ਕੱਦ ਛੋਟਾ ਹੋ ਰਿਹਾ ਤੇ ਦੂਜੇ ਦਾ ਕੱਦ ਵੱਡਾ ਹੋ ਰਿਹਾ, ਤੇ ਉਹ ਵਿਅਕਤੀ ਇਸ ਧਰਤੀ ਤੇ ਨਹੀਂ ਰਹਿੰਦਾ। ਜਿਵੇਂ ਤੁਸੀਂ ਦੇਖੋ ਕਿ ਦੀਪ ਸਿੱਧੂ ਨੇ ਜਦੋਂ ਗੱਲ ਕੀਤੀ, ਇਹਦੀ ਸੋਚ ਦੇ ਨਾਲ ਚੱਲਿਆ। ਜਦੋਂ ਸਿਮਰਨਜੀਤ ਸਿੰਘ ਮਾਨ ਨੂੰ ਪਤਾ ਲੱਗਿਆ ਕਿ ਦੀਪ ਸਿੱਧੂ ਦਾ ਕੱਦ ਵੱਡਾ ਹੋਣ ਲੱਗ ਗਿਆ, ਤੇ ਦੀਪ ਸਿੱਧੂ ਦੁਨੀਆ 'ਚ ਨਹੀਂ ਰਿਹਾ। ਸੇਮ ਲਾਈਕ this, ਦੂਜੇ ਪਾਸੇ ਜਦੋਂ ਮੂਸੇਵਾਲੇ ਨੇ ਕਿਹਾ ਕਿ ਅਸੀਂ ਸਿਮਰਨਜੀਤ ਸਿੰਘ ਮਾਨ ਦਾ ਸਾਥ ਦੇਵਾਂਗੇ, ਉਹਦੀ ਵਿਚਾਰਧਾਰਾ ਦੀ ਗੱਲ ਕੀਤੀ, ਜਦੋਂ ਉਹਨੇ ਖਾੜਕੂਵਾਦ ਦੀ ਗੱਲ ਕੀਤੀ, ਅੱਤਵਾਦੀਆਂ ਦੀ ਗੱਲ ਕੀਤੀ, ਉਹਦਾ ਕੱਦ ਵੱਡਾ ਹੋਣ ਲੱਗਿਆ। ਜਦੋਂ ਸਿਮਰਨਜੀਤ ਸਿੰਘ ਮਾਨ ਦਾ ਕੱਦ ਛੋਟਾ ਹੋਣ ਲੱਗਿਆ ਤਾਂ ਮੂਸੇਵਾਲ ਵੀ ਪੰਜਾਬ 'ਚ ਨਹੀਂ ਰਿਹਾ, ਉਹ ਵੀ ਸਾਡੀ ਦੁਨੀਆ ਦੇ ਵਿੱਚ ਨਹੀਂ ਰਿਹਾ। ਸੋ ਅੱਜ ਸਿਮਰਨਜੀਤ ਸਿੰਘ ਮਾਨ ਨੂੰ ਜਦੋਂ ਲੱਗਦਾ ਹੈ ਕੋਈ ਮੇਰਾ ਕੱਦ ਛੋਟਾ ਹੋ ਰਿਹਾ, ਤੇ ਦੂਜੇ ਬੰਦੇ ਦੇ ਨਾਲ ਬੈਠ ਕੇ ਉਹਨੂੰ ਛੋਟਾ ਕਰਨ ਦਾ ਇਹ ਪੂਰਾ ਪ੍ਰਯਤਨ ਕਰਦਾ। ਇਹ ਹਮੇਸ਼ਾ ਅੱਜ ਜਿੱਥੇ ਖਾਲਿਸਤਾਨ ਦੀ ਗੱਲ ਕਰਦੇ, ਇਹਨਾਂ ਨੇ ਸ਼ਬਦ ਬਦਲ ਲਏ, ਖਾਲਸਾ ਰਾਜ। ਖਾਲਸਾ ਰਾਜ ਕੋਈ ਵੀ ਅਜਿਹਾ ਵਿਅਕਤੀ ਮੈਨੂੰ ਪੰਜਾਬ 'ਚ ਨਜ਼ਰ ਨਹੀਂ ਆ ਰਿਹਾ ਜਿਹੜਾ ਖਾਲਸਾ ਰਾਜ ਦੀ ਗੱਲ ਕਰਦਾ ਹੋਵੇ। ਇਹ ਸਾਰੇ ਖਾਲਿਸਤਾਨੀ ਰਾਜ ਦੀ ਗੱਲ ਕਰਦੇ ਨੇ, ਕਿਉਂਕਿ ਇਹ ਉਹ ਲੋਕ ਨੇ ਜਿਹੜੇ ਗਰੀਬ ਲੋਕਾਂ ਨੂੰ ਉਰੇ ਰੇਹੜੀਆਂ ਵਾਲੇ ਨੂੰ ਭਜਾ ਰਹੇ ਸੀਗੇ। ਇਹ ਉਹੀ ਲੋਕ ਨੇ ਜਿਹੜੇ ਯੂਪੀ ਬਿਹਾਰ ਦੇ ਲੋਕਾਂ ਨੂੰ ਜਬਰੀ ਉਰੇ ਤੇ ਭਜਾਉਂਦੇ ਨੇ, ਉਹਨਾਂ ਦਾ ਕਾਰੋਬਾਰ ਹਥਿਆਣਾ ਚਾਹੁੰਦੇ ਨੇ।
ਇਹ ਉਹੀ ਲੋਕ ਨੇ ਜਿਨ੍ਹਾਂ ਨੇ ਬੇਅਦਬੀਆਂ ਦੇ ਨਾਮ ਤੇ ਬੇਅੰਤ ਜਿਹੜੇ ਨੇ ਨੋਟ ਇਕੱਠੇ ਕੀਤੇ ਨੇ, ਬੇਅੰਤ ਸਿਆਸਤ ਕੀਤੀ ਆ। ਇਹ ਉਹੀ ਲੋਕ ਨੇ ਜਿਨ੍ਹਾਂ ਨੇ ਜਿਹੜੇ ਖਾੜਕੂ ਸਾਡੇ ਅੱਤਵਾਦੀ ਲੋਕ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਛਡਾਉਣ ਵਾਸਤੇ ਰਾਜਨੀਤੀ ਕਰਦੇ ਨੇ। ਮੈਂ ਪੰਜਾਬ ਦੀ ਜਨਤਾ ਨੂੰ, ਉਸ ਸਨਾਤਨੀ ਨੂੰ, ਉਹਨਾਂ ਹਿੰਦੂ ਭੈਣ ਭਾਈਆਂ ਨੂੰ ਗੱਲ ਕਰਦਾ, ਜਦੋਂ ਤੁਹਾਡੇ ਰਾਮ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਸੀ, ਉਦੋਂ ਇਹ ਲੋਕ ਕਿੱਥੇ ਮਰ ਗਏ ਸੀਗੇ? ਜਦੋਂ ਪ੍ਰਾਣ ਪ੍ਰਤਿਸ਼ਠਾ ਦੀ, ਉਦੋਂ ਜਥੇਦਾਰ, ਉਦੋਂ ਦਮਦਮੀ ਟਕਸਾਲ ਦੇ ਜਿਹੜੇ ਨੁਮਾਇੰਦੇ ਨੇ, ਉਹ ਅਯੋਧਿਆ ਕਿਉਂ ਨਹੀਂ ਗਏ? ਅੱਜ ਇਹਨਾਂ ਨੂੰ ਸਿਆਸਤ ਕਰਨੀ ਆ। ਇਹਨਾਂ ਨੇ ਆਪਣੇ ਆਪਣੇ ਲੋਕ ਕਿਸੇ ਟੇਢੇ ਢੰਗ ਦੇ ਨਾਲ ਹਿੰਦੂਆਂ ਨੂੰ ਖੁਸ਼ ਕਰਨ ਵਾਸਤੇ, ਸਨਾਤਨੀਆਂ ਨੂੰ ਖੁਸ਼ ਕਰਨ ਵਾਸਤੇ, ਸਰਕਾਰਾਂ ਨੂੰ ਖੁਸ਼ ਕਰਨ ਵਾਸਤੇ ਪੂਰੇ ਐਫਰਟਸ ਲਗਾ ਰਹੇ ਨੇ। ਪਰ ਪੰਜਾਬ ਦੀ ਜਨਤਾ ਜਾਣਦੀ ਆ ਕਿ ਅਸੀਂ ਭਿੰਡਰਾਂ ਵਾਲੇ ਦੀ ਸੋਚ ਤੇ ਕਦੇ ਵੀ ਨਾਲ ਚੱਲਣ ਵਾਲੇ ਲੋਕ ਨਹੀਂ ਆ। ਪੰਜਾਬ ਦਾ ਹਿੰਦੂ ਦੁਬਾਰਾ ਆਪਣੀਆਂ ਸ਼ਾਮ ਨੂੰ ਦੁਕਾਨਾਂ ਬੰਦ ਕਰਨੀਆਂ ਨਹੀਂ ਚਾਹੁੰਦਾ। ਪੰਜਾਬ ਦਾ ਹਿੰਦੂ ਦੁਬਾਰਾ ਆਪਣਾ ਕਤਲੇਆਮ ਨਹੀਂ ਚਾਹੁੰਦਾ। ਇਸ ਗੱਲ ਕਰਕੇ ਇਹ ਅੱਤਵਾਦੀ ਲੋਕ ਨੇ, ਇਹਨਾਂ ਦੀ ਵਿਚਾਰਧਾਰਾ ਜਿਹੜੀ ਹੈ ਹਮੇਸ਼ਾ ਕੱਟੜਪੰਥੀ ਰਹੀ ਆ, ਪੰਜਾਬ ਨੂੰ ਤੋੜਨ ਦੀ ਰਹੀ ਆ, ਪੰਜਾਬ ਨੂੰ ਅੱਗ ਲਾਉਣ ਦੀ ਰਹੀ ਆ। ਇਹ ਜਿਹੜੇ ਸਿਮਰਨਜੀਤ ਸਿੰਘ ਮਾਨ ਦੇ ਨਾਲ ਬੈਠੇ ਲੋਕ ਨੇ, ਇਹ ਕਾਤਲਾਂ ਦੇ ਪਰਿਵਾਰ ਦੇ ਲੋਕ ਨੇ। ਇਹਨਾਂ ਨੂੰ ਜਿਹੜੇ ਅਪਰਾਧੀ ਲੋਕ ਨੇ, ਜਿਹੜੇ ਕਾਨੂੰਨ ਨੂੰ ਹੱਥ ਵਿੱਚ ਲੈਂਦੇ ਨੇ, ਉਹਨਾਂ ਦੇ ਨਾਲ ਪੰਜਾਬ ਦੀ ਜਨਤਾ ਕਦੇ ਨਾ ਖੜੇ, ਕਿਉਂਕਿ ਗਰੀਬ ਲੋਕਾਂ ਦੀ ਇਹਨਾਂ ਨੇ ਕਦੇ ਗੱਲ ਨਹੀਂ ਕਿਹਾ। ਸਿਮਰਨਜੀਤ ਸਿੰਘ ਮਾਨ ਤੇ ਹੋਰ ਜਿੰਨੇ, ਚਾਹੇ ਅੰਮ੍ਰਿਤਪਾਲ ਹੋਵੇ, ਅਦਰ ਕੱਟੜਪੰਥੀ ਲੋਕ ਨੇ, ਕਿਆ ਉਹਨਾਂ ਨੂੰ ਐਸਸੀ ਬੀਸੀ ਕਦੇ ਵੀ ਨਜ਼ਰ ਆਏ? ਕਦੇ ਉਹਨਾਂ ਨੇ ਕਦੇ ਗੁਰੂ ਰਵਿਦਾਸ ਨੂੰ ਗੁਰੂ ਰਵਿਦਾਸ ਨਹੀਂ ਕਹਿਣਾ, ਕਦੇ ਉਹਨਾਂ ਨੇ ਗੁਰੂ ਬਾਲਮੀਕ ਨੂੰ ਗੁਰੂ ਬਾਲਮੀਕ ਭਗਵਾਨ ਨਹੀਂ ਕਹਿਣਾ। ਇਹ ਉਹ ਲੋਕ ਨੇ ਜਿਹੜੇ ਹਮੇਸ਼ਾ ਰਾਮਚੰਦਰ ਭਗਵਾਨ ਨੂੰ ਮੰਨਦੇ ਨਹੀਂ ਹੈਗੇ। ਇਹ ਲੋਕ ਰਾਮ ਮਹਾਰਾਜ ਜੀ ਦੀ ਗੱਲ ਨਹੀਂ ਕਰਦੇ। ਇਹ ਕ੍ਰਿਸ਼ਨ ਨੂੰ ਨਿੰਦਣ ਵਾਲੇ ਲੋਕ ਨੇ, ਇਹ ਸਾਡੇ ਤਿਉਹਾਰਾਂ ਨੂੰ ਨਿੰਦਣ ਵਾਲੇ ਲੋਕ ਨੇ, ਇਹ ਦੀਵਾਲੀ ਨੂੰ ਵੀ ਨਿੰਦਣ ਵਾਲੇ ਲੋਕ ਨੇ। ਤੁਸੀਂ ਦੇਖਿਆ ਕਿ ਪੰਜਾਬ ਦੇ ਵਿੱਚ ਇਹਨਾਂ ਲੋਕਾਂ ਨੇ ਕਿੰਨਾ ਗੁੰਡਾਗਰਦੀ ਫੈਲਾਈ ਆ। ਅਸੀਂ ਪੰਜਾਬ ਨੂੰ ਬਚਾ ਕੇ ਰੱਖੀਏ, ਪੰਜਾਬ ਨੂੰ ਕਿਸੇ ਦੀ ਨਜ਼ਰ ਨਾ ਲੱਗੇ, ਇਹਨਾਂ ਅੱਤਵਾਦੀ ਗੁੰਡੇ ਲੋਕਾਂ ਤੋਂ ਪੰਜਾਬ ਨੂੰ ਬਚਾਈਏ। ਅਸੀਂ ਪੰਜਾਬ ਦੇ ਵਿੱਚ ਇੱਕ ਐਸੀ ਸਰਕਾਰ ਲਿਆਈਏ ਜੋ ਸਾਂਝੀ ਵਾਰਤਾ ਦੀ ਗੱਲ ਕਰਦੀ ਹੋਵੇ, ਜੋ ਰਾਸ਼ਟਰ ਦੀ ਗੱਲ ਕਰਦੀ ਹੈ, ਜੋ ਭਾਰਤ ਦੀ ਗੱਲ ਕਰਦੀ, ਜੋ ਅਖੰਡ ਭਾਰਤ ਦੀ ਗੱਲ ਕਰਦੀ ਹੈ, ਜੋ ਖਾਲਿਸਤਾਨ ਦੇ ਅਗੇਂਸਟ ਲੜਦੀ ਹੈ, ਜੋ ਭਿੰਡਰਾਂ ਵਾਲੇ ਦੀ ਸੋਚ ਤੇ ਪਹਿਰਾ ਨਹੀਂ ਦਿੰਦੀ। ਇਹ ਸਾਰੇ ਲੋਕ ਨੇ ਕਿੱਥੇ ਤੇ ਹਥਿਆਰ ਲੈ ਕੇ ਆਏ ਸੀ, ਕਿੱਥੋਂ ਹਥਿਆਰ ਇਹਨਾਂ ਨੇ ਲੈ ਕੇ ਆਏ ਨੇ, ਕਿਹਨਾਂ ਲੋਕਾਂ ਤੇ ਚਲਾਏ ਨੇ, ਤੁਸੀਂ ਭਲੀ ਭਾਂਤੀ ਜਾਣਦੇ ਹੋ। ਮੈਂ ਪੰਜਾਬ ਦੀ ਉਹਨਾਂ ਆਰਮੀ ਨੂੰ ਗੱਲ ਕਰਾਂਗਾ, ਮੈਂ ਪੰਜਾਬ ਪੁਲਿਸ ਨੂੰ ਵੀ ਬੇਨਤੀ ਕਰਦਾ, ਪੰਜਾਬ ਸਰਕਾਰਾਂ ਨੂੰ, ਹਰ ਉਸ ਰਾਜਨੀਤਿਕ ਸਰਕਾਰਾਂ ਨੂੰ ਬੇਨਤੀ ਕਰਦਾ, ਅਸੀਂ ਪੰਜਾਬ ਨੂੰ ਇਹਨਾਂ ਲੋਕਾਂ ਦੇ, ਖਾਲਿਸਤਾਨੀਆਂ ਦੇ ਹੱਥ ਨਹੀਂ ਚੜ੍ਹਨ ਦੇਣਾ।
ਦੂਜੇ ਪਾਸੇ ਇਹਨਾਂ ਜਥੇਦਾਰ ਜਿਹੜੇ ਅਕਾਲੀ ਦਲ ਦੇ ਜਿੰਨੇ ਵੀ ਜਥੇਦਾਰ ਨੇ, ਅਕਾਲੀ ਦਲ ਦੇ ਮੰਨਣ ਵਾਲੇ ਲੋਕ ਨੇ, ਇੱਕ ਵੀ ਵਿਅਕਤੀ ਪ੍ਰਾਣ ਪ੍ਰਤਿਸ਼ਠਾ ਤੇ ਅਯੋਧਿਆ ਰਾਮ ਮੰਦਿਰ ਦੇ ਪ੍ਰੋਗਰਾਮ ਵਿੱਚ ਨਹੀਂ ਗਿਆ। ਇਹਨਾਂ ਦਾ ਕੋਈ ਦੇਣ ਨਹੀਂ ਹੈ। ਇਹਨੂੰ ਗੱਲ ਨੂੰ ਤੁਸੀਂ ਹਿੰਦੂਆਂ ਨੇ ਭੁੱਲਣਾ ਨਹੀਂ, ਉਹਨਾਂ ਸਨਾਤਨੀਆਂ ਨੇ ਭੁੱਲਣਾ ਨਹੀਂ। ਅੱਜ ਮੌਕਾ ਆ ਗਿਆ, ਸਾਨੂੰ ਆਪਣੇ ਧਰਮ ਦੇ ਨਾਲ ਖੜਨ ਦੀ ਲੋੜ ਆ, ਸਾਨੂੰ ਆਪਣੇ ਧਾਰਮਿਕ ਨੇਤਾ ਦੇ ਨਾਲ ਖੜਨ ਦੀ ਲੋੜ ਆ। ਤੇ ਬੇਨਤੀ ਕਰਦਾ ਕਿ ਪੰਜਾਬ ਨੂੰ ਇਹਨਾਂ ਅੱਤਵਾਦੀਆਂ ਤੋਂ ਬਚਾ ਲਓ। ਇਹ ਖਾਲਸਾ ਰਾਜ ਨਹੀਂ, ਇਹ ਖਾਲਿਸਤਾਨ ਦੀ ਗੱਲ ਕਰਦੇ ਨੇ, ਇਹਨਾਂ ਦੇ ਸ਼ਬਦਾਂ ਦੀ ਹੇਰ ਫੇਰ ਆ। ਸੋ ਇਹਨਾਂ ਦੇ ਚੱਕਰਾਂ 'ਚ ਨਾ ਪੈ ਜਾਓ। ਖਾਸ ਕਰ ਮੈਂ ਗਰੀਬ ਗੁਰਬਲੇ ਕੁਚਲੇ ਲੋਕਾਂ ਨੂੰ ਕਹਾਂ, ਮੈਂ ਉਹਨਾਂ ਹਿੰਦੂਆਂ ਬ੍ਰਾਹਮਣਾਂ ਨੂੰ।